ਸੱਤ ਪੁਲਿਸ ਦੀਆਂ ਗੱਡੀਆਂ ਘੁੰਮ ਰਹੀਆਂ ਸੀ ਔਰ ਸਾਡੇ ਨਾਲ ਇੱਕ ਮੁੰਡਾ ਜੁੜਿਆ ਹੋਇਆ ਗੁਰਪ੍ਰੀਤ ਦਲਤ ਫੈਮਿਲੀ ਦਾ ਮੁੰਡਾ ਹੈ ਉਹਨੂੰ ਫੜਨ ਨੂੰ ਫਿਰ ਰਹੇ ਨੇ ਸੁਧਰ ਜੋ ਜਿਵੇਂ ਲੱਖੇ ਨੇ ਸਾਰੀ ਜ਼ਿਕਰ ਕਰਤੀ ਲੂੰਬਾ ਸਾਹ ਬਾਰੇ ਉਹ ਵੀ ਸਾਡੇ ਨਾਲ ਜੁੜੇ ਹੋਏ ਨੇ ਕਾਲੇ ਪਾਣੀ ਦੀ ਟੀਮ ਤੋਂ ਲੈ ਕੇ ਤੇ ਹੁਣ ਵਹਿਣ ਦੇ ਵਿੱਚ ਵੀ ਉਹਨਾਂ ਨੂੰ ਤੁਸੀਂ ਤੰਗ ਕਰ ਰਹੇ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਦੇ ਇਨਸਾਫ ਪਸੰਦ ਲੋਕੋ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਧੱਕੇਸ਼ਾਹੀ ਝੂਠੇ ਪਰਚੇ ਆਵਾਜ਼ਾਂ ਨੂੰ ਦੱਬਣ ਦੀ ਕੋਸ਼ਿਸ਼ ਹੋ ਰਹੀ ਹੈ ਜਿਹੜਾ ਵੀ ਬੰਦਾ ਕੋਈ ਸਰਕਾਰ ਦੀਆਂ ਮਾੜੀਆਂ ਨੀਤੀਆਂ ਧੱਕੇਸ਼ਾਹੀ ਦੇ ਖਿਲਾਫ ਬੋਲਦਾ ਹੈ ਜਗਜਾਹਰ ਕਰਦਾ ਹੈ ਉਸੇ ਬੰਦੇ ਨੂੰ ਦਬਾਉਣ ਦੀ ਕੋਸ਼ਿਸ਼ ਹੋ ਰਹੀ ਹੈ ਮੇਰੇ ਨਾਲ ਵੀ ਹੋਈ ਪਰਚੇ ਵੀ ਦਿੱਤੇ ਐਨਡੀਪੀਸ ਦੇ ਪਰਚੇ ਦਿੱਤੇ ਤਰਨ-ਤਾਰਨ ਪਰ ਲੋਕਾਂ ਦਾ ਸਹਿਯੋਗ ਰਿਹਾ ਸਰਕਾਰ ਨੂੰ ਪਿੱਛੇ ਹਟਣਾ ਪਿਆ ਝੂਠੇ ਮੁਕੱਦਮੇ ਹੋਰ ਵੀ ਆਪਾਂ ਦੇਖੇ ਬਹੁਤ ਬੰਦੇ ਜੇਲ੍ਹਾਂ ਵਿੱਚ ਚੱਕੇ ਸਿੱਟੇ ਹੁਣ ਇੱਕ ਹੋਰ ਸਾਡਾ ਸਾਥੀ ਆ ਮਹਿੰਦਰਪਾਲ ਸਿੰਘ ਲੂੰਬਾ ਜਾਣਦੇ ਆ ਬਹੁਤ ਸੱਜਣ ਪੰਜਾਬ ਦੇ ਵਿੱਚ ਉਹਨਾਂ ਨੂੰ ਕਿ ਲੰਬੇ ਸਮੇਂ ਤੋਂ ਲੜਾਈ ਲੜ ਰਹੇ ਨੇ ਮੋਗੇ ਦੇ ਵਿੱਚ ਏਸੀਆਂ ਵਾਲੀ ਬੀਬੀ ਐਮ ਐਲ ਏ ਜਦੋਂ ਹਸਪਤਾਲ 'ਚ ਏਸੀ ਗੈਪ ਕਰਤੇ ਜਿਹੜੀ ਬੀਬੀ ਨੇ ਉਹਦੇ ਬਾਰੇ ਵੀ ਆਵਾਜ਼ ਬੁਲੰਦ ਕੀਤੀ ਹੋਰ ਬਹੁਤ ਮੁੱਦਿਆਂ ਦੇ ਉੱਤੇ ਮਹਿੰਦਰਪਾਲ ਸਿੰਘ ਲੂੰਬਾ ਲਗਾਤਾਰ ਆਵਾਜ਼ ਚੱਕਦੇ ਆ ਰਹੇ ਆ ਉਸ ਇਨਸਾਨ ਦੇ ਉੱਤੇ ਇੱਕ ਮੁਕਦਮਾ ਦਰਜ ਕੀਤਾ ਪਾਸਕੋ ਐਕਟ ਲਾ ਕੇ ਤੇ ਐਨ ਡੀ ਪੀ ਐਸ ਦਾ ਐਕਟ ਲਾ ਕੇ ਉਸ ਬੰਦੇ ਨੇ ਸਿਰਫ ਤੇ ਸਿਰਫ ਇੱਕ ਬੱਚੀ ਜਿਹੜੀ ਨਸ਼ਾ ਕਰਦੀ ਸੀ ਛੋਟੀ ਬੱਚੀ 14-15 ਸਾਲ ਦੀ ਉਹਦੇ ਚਿਹਰੇ ਦੇ ਢਾਕ ਕੇ ਉਹਨੇ ਇੱਕ ਵੀਡੀਓ ਦਿਖਾਈ ਲੋਕਾਂ ਨੂੰ ਵੀ ਦੇਖੋ ਆ ਹਾਲਾਤ ਨੇ ਪੰਜਾਬ ਦੇ ਬਣਦਾ ਸੀ ਤਾਂ ਕੋਈ ਮੰਨ ਲਓ ਕੋਈ ਉਹ ਜਾ ਮਕਦਮਾ ਹੋ ਸਕਦਾ ਸੀ ਪਰ ਪੋਸ ਕੋ ਐਕਟ ਲੱਗਣਾ ਨਸ਼ੇ ਦਾ ਧਾਰਾ ਲਾ ਕੇ ਉਹ ਤੇ ਪਰਚਾ ਦਰਜ ਕਰਕੇ ਉਹਨੂੰ ਫੜਨ ਨੂੰ ਫਿਰਦੇ ਆ ਉਹਦੀ ਛਾਪਾ ਮਾਰੀ ਹੋ ਰਹੀ ਹੈ ਸੋ ਭਾਵੇਂ ਪੰਜਾਬ ਦੇ ਲੋਕੋ ਜੇ ਅਹੀਂ ਇਹ ਸਾਰੇ ਬੰਦਿਆਂ ਨੂੰ ਇਕੱਲੇ ਇਕੱਲੇ ਕਰਕੇ ਦਬਦੇ ਰਹੇ ਉਹਨਾਂ ਦੀ ਆਵਾਜ਼ ਨੂੰ ਤਾਂ ਕੋਈ ਬੰਦਾ ਇਹਨਾਂ ਨੇ ਇੱਥੇ ਬੋਲਣ ਆਲਾ ਛੱਡਣਾ ਨਹੀਂ ਜਾਂ ਮਰਵਾਉਣਗੇ ਤੇ ਜਾਂ ਉਹਨੂੰ ਚੱਕ ਕੇ ਮੁਕੱਦਮਾ ਦੇ ਕੇ ਜੇਲ੍ਹ ਸਿੱਟਣਗੇ ਸੋ ਇਸੇ ਸੰਬੰਧ ਚ 17 ਤਰੀਕ ਨੂੰ ਸਮਾਂ 10 ਵਜੇ ਦਾਣਾ ਮੰਡੀ ਮੋਗਾ ਐਸਐਸਪੀ ਦਫ਼ਤਰ ਦੇ ਨੇੜੇ ਵੱਡਾ ਇਕੱਠ ਰੱਖਿਆ ਗਿਆ ਤਾਂ ਕਿ ਦੱਸਿਆ ਜਾਵੇ ਸਰਕਾਰ ਨੂੰ ਵੀ ਜਿਹੜੇ ਲੋਕਾਂ ਲਈ ਬੋਲਣ ਵਾਲੇ ਬੰਦੇ ਨੇ ਉਹ ਇਕੱਲੇ ਨਹੀਂ ਹੈਗੇ ਲੋਕ ਪੰਜਾਬ ਉਹਨਾਂ ਦੇ ਨਾਲ ਆ ਸੋ ਸਮੁੱਚੇ ਪੰਜਾਬੀਆਂ ਨੂੰ ਅਪੀਲ ਆ ਕੇ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਪਹੁੰਚੋ 17 ਤਰੀਕ ਦਾਣਾ ਮੰਡੀ ਐਸਐਸਪੀ ਦਫ਼ਤਰ ਦੇ ਨੇੜੇ ਸਮਾਂ 11:30 ਵਜੇ ਦਾ ਔਰ ਲੱਖੇ ਕੱਲੀ ਆਹੀ ਗੱਲ ਨਹੀਂ ਸਭ ਤੋਂ ਦੁੱਖ ਦੀ ਗੱਲ ਹੈ ਕਿ ਸਾਡੇ ਨਾਲ ਜੁੜੇ ਹੋਏ ਨੇ ਨਾਬਾ ਕੋਲੇ ਇੱਕ ਪਿੰਡ ਹੈ ਚਹਿਲ ਜਿੱਥੇ ਪ੍ਰਵਾਸੀਆਂ ਵਾਲਾ ਮਸਲਾ ਉੱਠਿਆ ਸੀ ਲੋਕਲ এমਪਲੋਇਮੈਂਟ ਦਾ ਮਸਲਾ ਉੱਠਿਆ ਸੀ ਪੂਰਾ ਸ਼ਾਸਨ ਉਹ ਫੈਕਟਰੀਆਂ ਵਾਲਿਆਂ ਦਾ ਸਾਥ ਦੇ ਰਿਹਾ ਜਾਂ ਬਾਹਰ ਲਿਆਂਦਾ ਔਰ ਖੁਦ ਆਪਦੇ ਪੰਜਾਬ ਦੇ ਰਹਿਣ ਵਾਲਿਆਂ ਨੂੰ ਸਫਰ ਕਰਾ ਰਿਹਾ ਉਹਨਾਂ ਬੰਦਿਆਂ ਦੇ ਸਾਹਮਣੇ ਕੱਲ ਆ ਦੋ ਦਿਨ ਪਹਿਲਾਂ ਸਾਡੀ ਰੈਲੀ ਦੇ ਵਿੱਚ ਉਹ ਪਿੰਡ ਵਾਲੇ ਬੰਦੇ ਪਹੁੰਚ ਜਾਣ ਸੱਤ ਪੁਲਿਸ ਦੀਆਂ ਗੱਡੀਆਂ ਘੁੰਮ ਰਹੀਆਂ ਸੀ ਔਰ ਸਾਡੇ ਨਾਲ ਇੱਕ ਮੁੰਡਾ ਜੁੜਿਆ ਹੋਇਆ ਗੁਰਪ੍ਰੀਤ ਦਾਲਤ ਫੈਮਿਲੀ ਦਾ ਮੁੰਡਾ ਹੈ ਕੋਨੂੰ ਫੜਨ ਨੂੰ ਫਿਰ ਰਹੇ ਨੇ ਉਹਦਾ ਗੁਨਾਹ ਕੀ ਹੈ ਉਹ ਸਾਡੇ ਨਾਲ ਸੰਪਰਕ ਚ ਕਿਉਂ ਆਇਆ ਤੇ ਅਸੀਂ ਉੱਥੇ ਹੀ ਗਏ ਕਿਉਂ ਉਹ ਸਾਨੂੰ ਜਾਨ ਦੀ ਲੋੜ ਹੀ ਨਾ ਪਵੇ ਜੇ ਤੁਸੀਂ ਕੁਝ ਕਰ ਲਓ ਤਾਂ ਉਹਨਾਂ ਨੇ ਡੀਸੀ ਨੂੰ ਐਪਲੀਕੇਸ਼ਨ ਦਿੱਤੀ ਹੋਈ ਹੈ ਐਸਐਸਪੀ ਨੂੰ ਦਿੱਤੀ ਹੋਈ ਹੈ ਕਿ ਜੋ ਬਾਹਰ ਵਾਲਿਆਂ ਨੇ ਉਥੋਂ ਦੀਆਂ ਕੁੜੀਆਂ ਨਾਲ ਛੇੜਖਾਨੀ ਕੀਤੀ ਉਥੋਂ ਦੇ ਲੋਕਲ ਲੋਕਾਂ ਦਾ ਜਿਨ੍ਹਾਂ ਦੁੱਬਰ ਕੀਤਾ ਔਰ ਉਹ ਸਾਰੇ ਦੇ ਸਾਰੇ ਬੰਦੇ ਜਿਹੜੇ ਵੀ ਉਥੋਂ ਦੇ ਰਿਪ੍ਰੈਜ਼ੈਂਟੇਟਿਵ ਨੇ ਚਾਹ ਉਹ ਐਮ ਐਲ ਏ ਹੋਣ ਜਾਂ ਬਾਕੀ ਦੇ ਬੰਦੇ ਸਭ ਉਹਨਾਂ ਦਾ ਸਾਥ ਦੇ ਰਹੇ ਨੇ ਗੁਨਾਹ ਕੀ ਹੈ ਯਾਰ ਦੇ ਤੁਸੀਂ ਪੰਜਾਬ ਦੇ ਐਮ ਐਲ ਏ ਹੋ ਪੰਜਾਬ ਦੇ ਡੀ ਸੀ ਐਸ ਐਸ ਪੀ ਹੋ ਤੇ ਪੰਜਾਬੀਆਂ ਦਾ ਸਾਥ ਨਹੀਂ ਦੇ ਰਹੇ ਇਹ ਪੰਜਾਬ ਹੈ ਜਾਂ ਕੋਈ ਹੋਰ ਸਟੇਟ ਸੁਧਰ ਜੋ ਜਿਵੇਂ ਲੱਖੇ ਨੇ ਸਾਰੀ ਜ਼ਿਕਰ ਕਰਤੀ ਲੂੰਬਾ ਸਾਹ ਬਾਰੇ ਉਹ ਵੀ ਸਾਡੇ ਨਾਲ ਜੁੜੇ ਹੋਏ ਨੇ ਕਾਲੇ ਪਾਣੀ ਦੀ ਟੀਮ ਤੋਂ ਲੈ ਕੇ ਤੇ ਹੁਣ ਵੈਨ ਦੇ ਵਿੱਚ ਵੀ ਉਹਨਾਂ ਨੂੰ ਤੁਸੀਂ ਤੰਗ ਕਰ ਰਹੇ ਹੋ ਸਾਰੇ ਉਥੋਂ ਦੇ ਲੋਕ ਜਿੰਨਾ ਡਿਜੀਟਲ ਮੀਡੀਆ ਉਥੋਂ ਦਾ ਜਿੰਨੇ ਸਮਾਜ ਸੇਵੀ ਹੋਰ ਨੇ ਉੱਤੇ ਸੰਸਥਾਵਾਂ ਸਾਰੇ ਮਿਲ ਕੇ ਉੱਥੇ ਕਾਲ ਦੇ ਰਹੇ ਨੇ ਤੇ ਅਸੀਂ ਵੀ ਪਹੁੰਚਾਂਗੇ ਤੇ ਬਾਕੀਆਂ ਨੂੰ ਵੀ ਅਪੀਲ ਆ ਪਹੁੰਚੋ ਤੇ ਇਹਨਾਂ ਗਵਰਨਮੈਂਟ ਵਾਲਿਆਂ ਨੂੰ ਅਸੀਂ ਤਾੜਨਾ ਕਰਦੇ ਆ ਸਮਝੋ ਲੋਕਾਂ ਦੇ ਖਿਲਾਫ ਜਾ ਕੇ ਕੋਈ ਐਡਮਿਨਿਸਟ੍ਰੇਸ਼ਨ ਨਾ ਚੱਲੀ ਆ ਨਾ ਸਰਕਾਰਾਂ ਚੱਲੀਆਂ ਲੋਕਾਂ ਦੇ ਲਈ ਬਣੇ ਹੋ ਤੁਸੀਂ ਲੋਕਾਂ ਨੇ ਬਣਾਇਆ ਤੁਹਾਨੂੰ ਤਾਂ ਲੋਕਾਂ ਲਈ ਕੰਮ ਕਰੋ ਹੱਦ ਹੋ ਗਈ ਭਾਂਸਿਆ ਖੁਦ ਕਹਿੰਦਾ ਰਿਹਾ ਕਿ ਅਸੀਂ ਲੋਕਾਂ ਨੂੰ ਬੋਲਣ ਲਾਇਆ ਸਵਾਲ ਜਵਾਬ ਕਰਨ ਲਾਇਆ ਅੱਜ ਜੇ ਕੋਈ ਬੰਦਾ ਸਵਾਲ ਕਰਦਾ ਕੋਈ ਚੰਗੀ ਗੱਲ ਬਾੜਦਾ ਕੁਛ ਚਾਈ ਲੋਕਾਂ ਸਾਹਮਣੇ ਲਿਆਉਂਦਾ ਚਾਕੇ ਪਰਚਾ ਉਹ ਵੀ ਪਰਚਾ ਦੇਖੋ ਐਨਡੀਪੀਐਸ ਦਾ ਨਸ਼ੇ ਦਾ ਪਰਚਾ ਪੋਸਕਵੈਕਟ ਦਾ ਕਿ ਬੱਚੇ ਨਾਲ ਕੋਈ ਮਤਲਬ ਕਿ ਗੁਨਾਹ ਕਰਨਾ ਕੋ ਬੱਚੇ ਨਾਲ ਤਾਂ ਉਹੋ ਜੇ ਪਰਚੇ ਦੇ ਵਿੱਚ ਬੰਦਾ ਸ਼ਾਮਲ ਕੀਤਾ ਜਾਂਦਾ ਏ ਔਰ ਇੱਕ ਗੱਲ ਹੋਰ ਉਹ ਜਿਹੜਾ ਉੱਥੇ ਇੱਕ ਨਸ਼ੇ ਦੀ ਦੁਕਾਨ ਹੈ ਕੋਟੀ ਸੇ ਖਾ ਉਹਦੇ ਉੱਤੇ ਔਰ ਲੈਡੀ ਪਤਾ ਨਹੀਂ ਕਿੰਨੇ ਕੇਸ ਨੇ ਤੇ ਉਹਨਾਂ ਦਾ ਬੰਦਾ مالک ਕਿ ਕੌਣ ਆ ਉਹ ਭਗੌੜਾ ਤੇ ਇਸ ਦੁਕਾਨ ਨੂੰ ਸ਼ਾਮਲ ਕੀਤਾ ਜਾਵੇ ਜਿੱਥੋਂ ਕੁੜੀ ਨੇ ਦਵਾਈਆਂ ਲਈਆਂ ਸੀ ਉਹਦੀ ਥਾਂ ਤੇ ਇਹਨਾਂ ਵਿਚਾਰੇ ਸਮਾਜ ਸੇਵੀਆਂ ਨੂੰ ਚੱਕ ਕੇ ਜਿਹੜੇ ਬੰਦੇ ਨੇ ਗਾਲ੍ਹਾਂ ਸਾਹਮਣੇ ਲਿਆਂਦੇ ਉਹ ਚੱਕ ਕੇ ਪਰਚਾ ਬੋਲੇ ਨਾ ਸਾਨੂੰ ਉਹ ਜਿਹੜਾ ਨਸ਼ਾ ਕਮੇਟੀ ਦਾ ਪ੍ਰਧਾਨ ਆ ਉਹ ਨਾਲ ਵਾਲਾ ਮੁੰਡਾ ਬੰਮ ਕੀ ਨਾ ਉਹਨਾਂ ਦਾ ਬੰਮ ਪੰਮ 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 ਸ਼ਾਇਦ ਹਾਂ ਕੋਈ ਨਾ ਉਹ ਵਿਚਾਰੇ ਨੂੰ ਵੀ ਬੱਚ ਪਸਾ ਕੇ ਰੱਖਤਾ ਓ ਤੁਸੀਂ ਆ ਕੰਮ ਕਰ ਰਹੇ ਆ ਪਤ ਵੱਡੰਬਣਾ ਕੀ ਹੈ ਆ ਜੋ ਲਖੇ ਨੇ ਕਿਹਾ ਕਿ ਤੁਸੀਂ ਸਵਾਲ ਪੁੱਛਣ ਲਈ ਕਿਹਾ ਹੁਣ ਜਿਹੜਾ ਬੰਦਾ ਥੋਥੋ ਸਵਾਲ ਪੁੱਛਦਾ ਉਹਦੇ ਉਲਟ ਥੋਡੀ ਪਾਰਟੀ ਦੀ ਤਾਂ ਵੱਡੰਬਣਾ ਹੀ ਇਹ ਹੈ ਕਿਹਦੇ ਉਲਟ ਬਣੇ ਸੀ ਕਰਪਸ਼ਨ ਦੇ ਕਿਹਦੇ ਉਲਟ ਬਣੇ ਸੀ ਹਾਈ ਕਮਾਂਡ ਦੇ ਤੇ ਤੁਸੀਂ ਦੋਨੇ ਚੀਜ਼ਾਂ ਹੀ ਸ਼ੁਰੂ ਕਰਤੀਆਂ ਸਵਾਜੋ ਬਾਈ ਮਰਦਿਆਂ 10:30 ਵਜੇ 17 ਤਰੀਕ 17 ਤਰੀਕ ਮੋਗਾ ਦਾਣਾ ਮੰਡੀ ਵਾਹੇ ਖਾਲਸਾ ਵਾਹਿਗੁਰੂ ਜੀ ਕਾ